ਛਿੱਕ ਆ ਗਈ ਆ, ਬਿੱਲੀ ਰਾਹ ਕੱਟ ਗਈ ਆ।
ਦੇਖੋ, ਇਹ ਬੇਬੁਨਿਆਦ ਚੀਜ਼ਾਂ ਨੇ।
ਚੌਂਕਾਂ 'ਚ ਟੂਣੇ ਨੇ, ਝਾੜੂ ਖਿਲਾਰਿਆ ਹੋਇਆ ਕਿਸੇ ਨੇ, ਤਾਲੇ ਪਏ ਆ।
ਇਹ ਨਹੀਂ ਨਹੀਂ, ਕੁਛ ਨਹੀਂ, ਮੈਂ ਤਾਂ ਤੁਹਾਨੂੰ ਪਹਿਲਾਂ ਹੀ ਬੋਲ ਚੁੱਕਿਆ, ਜਿਹੜੇ ਚੁਰਸਤਿਆਂ ਦੇ ਝਾੜੂ ਖਿਲਾਰਦੇ ਨੇ, ਤਾਲੇ ਲੋਕ ਲਗਾ ਕੇ ਰੱਖਦੇ ਨੇ, ਲੋਕੀ ਬਦਦੁਆਵਾਂ ਦਿੰਦੇ ਨੇ ਤੁਹਾਨੂੰ, ਤਾਂ ਉਲਟਾ ਨੁਕਸਾਨ ਹੋਣਾ ਉਸ ਚੀਜ਼ ਦਾ।
ਹਾਂ।
ਕਹਿੰਦੇ ਆ ਜਿਹੜੀ ਬਦਦੁਆ ਹੈ ਨਾ, ਕਿਸੇ ਦੀ ਬਦਦੁਆ ਤੁਹਾਡੀ ਕਿਸਮਤ ਨੂੰ ਪਲਟ ਸਕਦੀ ਹੈ। ਉਹਦਾ ਕਾਰਨ ਗੁਰੂ ਕਹਿੰਦੇ ਨੇ, ਮੇਰੀ ਬੰਦੀ ਭਗਤ ਛੁਡਾਵੇ, ਭਗਤ ਕੀ ਬੰਦੀ ਮੈਂ ਨਾ ਛੁਡਾਊਂ।
ਹੂੰ। ਜੀ।
ਵੀ ਜੋ ਪਰਮਾਤਮਾ ਨੇ ਲਿਖਿਆ, ਜੇ ਰੱਬ ਦਾ ਇੱਕ ਬੰਦਾ ਉਹਨੂੰ ਉਲਟ ਬੋਲ ਦੇਵੇ ਤਾਂ ਉਹ ਉਹਦੀ ਕਿਸਮਤ ਪਲਟ ਸਕਦਾ।
ਹੂੰ।
ਇਸ ਲਈ ਹਮੇਸ਼ਾ ਕਿਸੇ ਤੋਂ ਬਦਦੁਆ ਨਹੀਂ ਲੈਣੀ ਚਾਹੀਦੀ, ਹਮੇਸ਼ਾ ਲੋਕਾਂ ਦਾ ਚੰਗਾ ਕਰਨਾ ਚਾਹੀਦਾ। ਹੁਣ ਜਦੋਂ ਤੁਸੀਂ ਚੁਰਸਤਿਆਂ 'ਚ ਚੀਜ਼ਾਂ ਰੱਖੋਗੇ ਤਾਂ ਲੋਕ, ਤੁਸੀਂ ਰਸਤੇ 'ਚੋਂ ਨਿਕਲ ਰਹੇ ਹੋ, ਕਿਤੋਂ ਕੋਈ ਚੀਜ਼ ਪਈ ਆ, ਤੁਸੀਂ ਅਗਲੇ ਨੂੰ ਮਾੜਾ ਬੋਲਦੇ ਹੋ ਨਾ, ਕੀ ਕੀਤਾ ਹੋਇਆ ਕਿਸੇ ਨੇ, ਮਾੜਾ ਕੰਮ ਕੀਤਾ ਹੋਇਆ, ਤੇ ਤੁਹਾਡਾ ਉਹ ਉਪਾਅ ਕਿੱਦਾਂ ਤੁਹਾਡੇ ਲਈ ਯਾਨੀ ਕਿ ਬੈਨੀਫਿਟ ਦੇ।
ਹੂੰ। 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 ਮੇਰਾ ਇੱਕ ਸਵਾਲ ਹੈ ਇੱਥੇ। ਹੁਣ ਮੈਂ ਜਿਵੇਂ ਸਿੱਖ ਫੈਮਿਲੀ ਨੂੰ ਬਿਲੋਂਗ ਕਰਦਾ, ਮੇਰੇ ਪਰਿਵਾਰ 'ਚ ਮੇਰੇ ਦਾਦਾ ਜੀ ਤੋਂ ਲੈ ਕੇ ਮੇਰੇ ਤੱਕ ਅਸੀਂ ਕਿਸੇ ਨੇ ਮੰਨਿਆ ਨਹੀਂ ਜੋਤਿਸ਼ ਨੂੰ, Astrology ਨੂੰ, ਠੀਕ ਹੈ। ਅਤੇ ਅਸੀਂ ਸਾਰੇ ਕਹਿੰਦੇ ਹਾਂ ਕਿ ਯਾਰ ਬਿੱਲੀ ਰਾਹ ਕੱਟ ਗਈ ਤਾਂ ਇੱਦਾਂ ਹੋ ਜਾਊਗਾ, ਹੈ ਨਾ, ਛਿੱਕ ਮਾਰਤੀ ਤਾਂ ਇੱਦਾਂ ਹੋ ਜਾਊਗਾ। ਚੌਂਕਾਂ 'ਚ ਆਪਾਂ ਦੇਖਦੇ ਹਾਂ, ਜਿਵੇਂ ਤੁਸੀਂ ਦੱਸਿਆ ਕਿ ਟੂਣੇ ਟਾਣੇ ਕੀਤੇ ਹੁੰਦੇ ਆ ਲੋਕਾਂ ਨੇ। ਅਤੇ ਇਹ ਜਿਹੜੀਆਂ ਸਾਰੀਆਂ ਚੀਜ਼ਾਂ ਅਸੀਂ ਵਹਿਮ ਹੀ ਮੰਨਦੇ ਹਾਂ, ਅਸੀਂ ਮੰਨਦੇ ਹੀ ਨਹੀਂ ਇਹਨੂੰ। Astrology ਦੀ ਬੁਨਿਆਦ ਕੀ ਹੈ? ਤੁਸੀਂ ਮੈਨੂੰ ਕਿਵੇਂ ਬਿਲੀਵ ਕਰਾਉਂਗੇ ਕਿ Astrology, ਜੋਤਿਸ਼ ਐਗਜ਼ਿਸਟ ਕਰਦੀ ਹੈ ਇਸ ਦੁਨੀਆ 'ਤੇ? ਇਹ ਜਿਹੜੀਆਂ ਤੁਸੀਂ ਗੱਲਾਂ ਕਹਿ ਰਹੇ ਹੋ, ਜਿਹੜੇ ਉਪਾਅ ਤੁਸੀਂ ਕਹਿੰਦੇ ਹੋ ਕਿ ਵੈਦਿਕ Astrology ਦੇ ਮੁਤਾਬਿਕ ਜਿਹੜੇ ਹੁੰਦੇ ਆ ਉਹ ਸਹੀ ਨੇ, ਤੇ ਇਹ ਕਿਵੇਂ ਨੇ? ਇਹਨਾਂ ਦਾ ਬੇਸ ਕੀ ਆ, ਮੈਨੂੰ ਉਹ ਦੱਸੋ।
ਦੇਖੋ, ਇਹਨਾਂ ਦਾ ਬੇਸ ਜਿਹੜੇ ਹੈਗੇ ਨੇ 9 ਗ੍ਰਹਿ ਨੇ। ਹੁਣ ਤੁਸੀਂ ਦੇਖੋ, 365 ਦਿਨ ਇੱਕ ਸਾਲ ਦੇ ਹੁੰਦੇ ਨੇ, 12 ਮੰਥ ਹੁੰਦੇ ਨੇ ਇੱਕ ਸਾਲ ਦੇ ਵਿੱਚ। ਹੁਣ 12 ਹੀ ਰਾਸ਼ੀਆਂ ਹੁੰਦੀਆਂ ਨੇ।
ਹੂੰ।
ਹੁਣ ਹਰੇਕ ਆਪਾਂ ਲੋਕ ਗੁਰਦੁਆਰੇ ਜਾਂ ਮੰਦਿਰਾਂ ਦੇ ਵਿੱਚ ਜਾਂ ਧਾਰਮਿਕ ਸਥਾਨਾਂ ਤੇ ਸੰਗਰਾਂਦ ਵਾਲੇ ਦਿਨ ਜਾਂਦੇ ਆ।
ਜੀ।
ਉਹ ਸੰਗਰਾਂਦ ਕੀ ਹੈ, ਉਹਦਾ ਬੇਸ ਕੀ ਹੈ? ਉਸ ਦਿਨ ਸੂਰਜ ਆਪਣੀ ਰਾਸ਼ੀ ਚੇਂਜ ਕਰਦਾ ਹੈ, ਉਹ ਇੱਕ ਬੇਸ ਹੈ।
ਹੂੰ।
ਉਹਦਾ ਤੁਸੀਂ ਲੌਜਿਕ ਸਮਝੋ, ਸੰਗਰਾਂਦ ਨੂੰ ਹੀ ਕਿਉਂ ਧਾਰਮਿਕ ਸਥਾਨਾਂ ਤੇ ਹੁੰਦਾ ਹੈ, ਕੋਈ ਪ੍ਰੋਗਰਾਮ ਹੁੰਦਾ ਜਾਂ ਉੱਥੇ ਨਗਰ ਕੀਰਤਨ ਵਗੈਰਾ ਹੁੰਦਾ ਜਾਂ ਪਾਠ ਰਖਾਏ ਜਾਂਦੇ ਨੇ।
ਹੂੰ। ਹਾਂ, ਗੁਰਦੁਆਰਿਆਂ 'ਚ ਵੀ ਹੁੰਦਾ। ਹੂੰ।
ਉਹ ਸੰਗਰਾਂਦ ਵਾਲੇ ਦਿਨ ਜਾਣੀ ਕਿ ਸੂਰਜ ਆਪਣੀ ਰਾਸ਼ੀ ਚੇਂਜ ਕਰਦਾ ਹੈ। ਹੁਣ ਇਸੇ ਤਰ੍ਹਾਂ ਪੂਰਨਮਾਸ਼ੀ ਤੇ ਅਮਾਵਸ ਮੱਸਿਆ ਦੀ ਵੀ ਬੜੀ ਮਹਾਨਤਾ ਹੈ।
ਹੂੰ।
ਉਸ ਦਿਨ ਵੀ ਦੀਵਾਨ ਜਾਂ ਪ੍ਰੋਗਰਾਮ ਮੰਦਰਾਂ ਦੇ ਵਿੱਚ, ਗੁਰਦੁਆਰਿਆਂ ਦੇ ਵਿੱਚ ਹੁੰਦੇ ਨੇ।
ਹੂੰ।
ਉਸ ਦਿਨ ਸੂਰਜ ਤੇ ਚੰਦਰਮਾ ਦੀ ਡਿਗਰੀ 180 ਡਿਗਰੀ ਤੇ ਹੁੰਦੀ ਹੈ, ਮੂਨ ਪੂਰਾ ਬ੍ਰਾਈਟ ਹੁੰਦਾ ਹੈ। ਅਮਾਵਸ ਵਾਲੇ ਦਿਨ ਬਿਲਕੁਲ ਹਨੇਰ ਹੁੰਦਾ, ਚੰਦਰਮਾ ਦੀ ਲਾਈਟ ਖਤਮ ਹੋ ਜਾਂਦੀ ਹੈ। ਇਹ ਜਿਹੜੇ ਜਿਹੜੇ ਤਿੰਨ ਇਵੈਂਟ ਨੇ, ਇਹ ਇਵੈਂਟ ਜੇ ਹੁੰਦੇ ਨੇ, ਜੇ ਆਪਣੇ ਧਾਰਮਿਕ ਗ੍ਰੰਥਾਂ ਦਾ ਇਹਨਾਂ ਨਾਲ ਰਿਲੇਸ਼ਨ ਹੈ ਤੇ ਤਾਂ ਹੀ ਉਹਨਾਂ ਦਿਨਾਂ ਦੇ ਵਿੱਚ ਪ੍ਰੋਗਰਾਮ ਰੱਖੇ ਜਾਂਦੇ ਨੇ, ਪਰ ਆਪਾਂ ਉਸ ਚੀਜ਼ ਦੇ ਬੇਸ ਤੱਕ ਪਹੁੰਚਣ ਦੀ ਕੋਸ਼ਿਸ਼ ਨਹੀਂ ਕਰਦੇ।
ਹੂੰ। ਤੇ ਜਿਹੜਾ ਮੇਰਾ ਸਵਾਲ ਸੀ ਕਿ ਜਿਵੇਂ ਛਿੱਕ ਆ ਗਈ ਆ, ਬਿੱਲੀ ਰਾਹ ਕੱਟ ਗਈ ਆ, ਚੌਂਕਾਂ 'ਚ ਟੂਣੇ ਨੇ, ਝਾੜੂ ਖਿਲਾਰਿਆ ਹੋਇਆ ਕਿਸੇ ਨੇ, ਤਾਲੇ ਪਏ ਆ।
ਦੇਖੋ, ਇਹ ਬੇਬੁਨਿਆਦ ਚੀਜ਼ਾਂ ਨੇ। ਇਹ ਨਹੀਂ ਨਹੀਂ, ਕੁਛ ਨਹੀਂ, ਮੈਂ ਤਾਂ ਤੁਹਾਨੂੰ ਪਹਿਲਾਂ ਹੀ ਬੋਲ ਚੁੱਕਿਆ, ਜਿਹੜੇ ਚੁਰਸਤਿਆਂ ਦੇ ਝਾੜੂ ਖਿਲਾਰਦੇ ਨੇ, ਤਾਲੇ ਲੋਕ ਲਗਾ ਕੇ ਰੱਖਦੇ ਨੇ, ਲੋਕੀ ਬਦਦੁਆਵਾਂ ਦਿੰਦੇ ਨੇ ਤੁਹਾਨੂੰ, ਤਾਂ ਉਲਟਾ ਨੁਕਸਾਨ ਹੋਣਾ ਉਸ ਚੀਜ਼ ਦਾ।
ਹਾਂ।
ਕਹਿੰਦੇ ਆ ਜਿਹੜੀ ਬਦਦੁਆ ਹੈ ਨਾ, ਕਿਸੇ ਦੀ ਬਦਦੁਆ ਤੁਹਾਡੀ ਕਿਸਮਤ ਨੂੰ ਪਲਟ ਸਕਦੀ ਹੈ।
ਹੂੰ।
ਉਹਦਾ ਕਾਰਨ ਗੁਰੂ ਕਹਿੰਦੇ ਨੇ, ਮੇਰੀ ਬੰਦੀ ਭਗਤ ਛੁਡਾਵੇ, ਭਗਤ ਕੀ ਬੰਦੀ ਮੈਂ ਨਾ ਛੁਡਾਊਂ। ਵੀ ਜੋ ਪਰਮਾਤਮਾ ਨੇ ਲਿਖਿਆ, ਜੇ ਰੱਬ ਦਾ ਇੱਕ ਬੰਦਾ ਉਹਨੂੰ ਉਲਟ ਬੋਲ ਦੇਵੇ ਤਾਂ ਉਹ ਉਹਦੀ ਕਿਸਮਤ ਪਲਟ ਸਕਦਾ। ਇਸ ਲਈ ਹਮੇਸ਼ਾ ਕਿਸੇ ਤੋਂ ਬਦਦੁਆ ਨਹੀਂ ਲੈਣੀ ਚਾਹੀਦੀ, ਹਮੇਸ਼ਾ ਲੋਕਾਂ ਦਾ ਚੰਗਾ ਕਰਨਾ ਚਾਹੀਦਾ। ਹੁਣ ਜਦੋਂ ਤੁਸੀਂ ਚੁਰਸਤਿਆਂ 'ਚ ਚੀਜ਼ਾਂ ਰੱਖੋਗੇ ਤਾਂ ਲੋਕ, ਤੁਸੀਂ ਰਸਤੇ 'ਚੋਂ ਨਿਕਲ ਰਹੇ ਹੋ, ਕਿਤੋਂ ਕੋਈ ਚੀਜ਼ ਪਈ ਹੈ, ਤੁਸੀਂ ਅਗਲੇ ਨੂੰ ਮਾੜਾ ਬੋਲਦੇ ਹੋ ਨਾ ਵੀ ਇਹ ਕੀ ਕੀਤਾ ਹੋਇਆ ਕਿਸੇ ਨੇ, ਮਾੜਾ ਕੰਮ ਕੀਤਾ ਹੋਇਆ, ਤੇ ਤੁਹਾਡਾ ਉਹ ਉਪਾਅ ਕਿੱਦਾਂ ਤੁਹਾਡੇ ਲਈ ਯਾਨੀ ਕਿ ਬੈਨੀਫਿਟ ਦੇ ਦੂਗਾ?
ਤੇ ਇਹ ਚੀਜ਼ਾਂ ਉਪਾਏ ਕੰਮ ਕਿੱਦਾਂ ਕਰਦੇ ਆ? ਕੀ ਮੈਨੂੰ ਕੀ ਸਿਨੈਰੀਓ ਕੀ ਕ੍ਰੀਏਟ ਕਰਨਾ ਪੈਣਾ ਮੈਨੂੰ ਕਿ ਇਹ ਕੰਮ ਕਰਨ?
ਉਪਾਅ ਦਾ ਦੇਖੋ, ਉਪਾਅ ਦਾ ਸਿਨੈਰੀਓ ਇਹ ਹੈਗਾ, ਤੁਸੀਂ ਮੰਨ ਲਓ ਜਿਹੜੇ ਵੈਦਿਕ ਦੇ ਉਪਾਅ ਅਸੀਂ ਕਰਵਾਉਂਦੇ ਆ, ਮੇਰਾ ਕੋਈ ਵਹਿਮ ਵਾਲਾ ਵਿਸ਼ਾ ਨਹੀਂ ਹੈ। ਮੈਂ ਅਗਲੇ ਨੂੰ ਸਿਰਫ ਇਹੀ ਕਹਿਣਾ ਵੀ ਮੰਦਰ ਗੁਰਦੁਆਰੇ ਦੇ ਵਿੱਚ ਤੁਸੀਂ ਆਹ ਦਾਨ ਕਰਦੇ ਹੋ, ਜਿੱਦਾਂ ਆਟਾ ਦਾਨ ਕਰਦੇ ਹੋ, ਦਾਲ ਦਾਨ ਕਰਦੇ ਹੋ, ਠੀਕ ਹੈ ਜੀ, ਉਹ ਤੁਸੀਂ ਦਾਲ ਦਾਨ ਕੀਤੀ, ਆਟਾ ਦਾਨ ਕੀਤਾ, ਉਹਦਾ ਲੰਗਰ ਬਣਿਆ ਜਾਂ ਭੰਡਾਰੇ ਦੇ ਵਿੱਚ ਦੇਤਾ, ਉਹ ਚੀਜ਼ਾਂ ਜਿਹੜੀਆਂ 20 ਬੰਦਿਆਂ ਨੇ ਕੰਜ਼ਿਊਮ ਕਰ ਲਈਆਂ, ਉਹ ਸਾਰਿਆਂ ਤੇ ਥੋੜਾ ਥੋੜਾ ਉਸ ਚੀਜ਼ ਦਾ ਵਜਨ ਆਉਂਦਾ। ਆਪਣੇ ਪੁਰਾਣੇ ਬਜ਼ੁਰਗ ਕਹਿੰਦੇ ਸੀਗੇ ਵੀ ਤੁਸੀਂ ਜਿਹੜਾ ਹੈਗਾ ਲੰਗਰ ਨੂੰ ਇੱਕ ਆਪਸ਼ਨ ਮੰਨ ਕੇ ਚੱਲੋ, ਉਹਨੂੰ ਪੇਟ ਭਰਨ ਦਾ ਤਰੀਕਾ ਨਾ ਮੰਨੋ। ਇਹ ਗਰੀਬ ਲੋਕਾਂ ਵਾਸਤੇ ਬਣਿਆ, ਜ਼ਰੂਰਤਮੰਦ ਲਈ ਬਣਿਆ, ਨਾ ਕਿ ਇਹ ਟੇਸਟ ਵਾਸਤੇ ਹੈ। ਜੇ ਤੁਸੀਂ ਕਿਸੇ ਧਾਰਮਿਕ ਸਥਾਨ ਤੇ ਜਾਂਦੇ ਹੋ, ਤੁਸੀਂ ਉੱਥੇ ਲੰਗਰ ਖਾਂਦੇ ਹੋ, ਚਲੋ ਚੰਗੀ ਗੱਲ ਆ, ਪਰ ਉੱਥੇ ਕੁਝ ਪਾ ਕੇ ਆਓ, ਉੱਥੇ ਕੁਝ ਪਾ ਕੇ ਆਓ। ਮੰਨ ਲਓ ਇੱਕ 100 ਕਿਲੋ weight ਹੈ, ਇੱਕ ਬੰਦਾ 100 ਕਿਲੋ ਵਜਨ ਨਹੀਂ ਚੱਕ ਸਕਦਾ, ਪਰ ਜਦੋਂ 20 ਬੰਦਿਆਂ 'ਚ ਡਿਵਾਈਡ ਹੁੰਦਾ, 5-5 ਕਿਲੋ ਸਭ ਦੇ ਉੱਤੇ ਵਜਨ ਆਉਂਦਾ।
ਹੁਣ ਇੱਥੇ
ਆਪਾਂ ਕਹਿੰਦੇ ਆ ਨਾ ਵੀ ਦੇਣ ਲੈਣ ਬਣਿਆ ਹੋਇਆ ਦੁਨੀਆ ਦੇ ਵਿੱਚ, ਉਹ ਦੇਣ ਲੈਣ ਇਹੀ ਆ ਵੀ ਆਪਾਂ ਕਿਸੇ ਦਾ ਵਜਨ ਚੱਕਦੇ ਆ, ਜੇ ਉਸ ਬੰਦੇ ਨੇ ਦਾਨ ਕੀਤਾ ਤਾਂ ਉਹਦਾ 5% weight ਚੱਕਦੇ ਆ, ਪਰ ਜੇ ਤੁਹਾਡੇ ਕੋਲੇ ਪਾਵਰ ਹੈ, ਕੁਝ ਖਾਂਦੇ ਹੋ ਤਾਂ ਉੱਥੇ ਕੁਝ ਪਾ ਕੇ ਆਓ।
ਪਰ ਇਸ ਹਿਸਾਬ ਨਾਲ ਤਾਂ ਇਦਾਂ ਹੋ ਗਿਆ ਨਾ ਕਿ ਮੇਰਾ ਕੋਈ ਮਾੜਾ, ਮੰਨ ਲਓ ਕਿ ਮਾੜਾ ਗ੍ਰਹਿ ਚੱਲ ਰਿਹਾ ਜਾਂ ਸ਼ਨੀ ਚੱਲ ਰਿਹਾ ਜਾਂ ਕੁਝ ਵੀ ਚੱਲ ਰਿਹਾ, ਜੇ ਮੈਂ ਕਿਸੇ ਗੁਰਦੁਆਰੇ ਜਾਂ ਮੰਦਿਰ 'ਚ ਦਾਨ ਦੇ ਦਾਂ ਤਾਂ ਜਿਹੜਾ ਮੈਂ ਆਪਣਾ ਗ੍ਰਹਿ ਤਾਂ ਟਾਲਤਾ, ਪਰ ਮੇਰਾ ਦੂਜੇ ਦੇ ਹਿੱਸੇ ਪੈ ਗਿਆ ਮਾੜਾ।
ਦੇਖੋ, ਇਸ ਚੀਜ਼ ਨੂੰ ਜੇ ਸਮਝਣ ਦੀ ਆਪਾਂ ਗੱਲ ਕਰੀਏ, ਆਪਾਂ ਕਹੀਏ ਜੀ ਆਪਾਂ ਗ੍ਰਹਿ ਕਿਸੇ ਨੇ ਕਿਸੇ ਦੇ ਉੱਤੇ ਪਾਤਾ, ਪਰ ਤੁਹਾਨੂੰ ਇਹ ਦੱਸਾਂ, ਜੇ ਤੁਸੀਂ ਪਰਮਾਤਮਾ ਦਾ ਨਾਮ ਲੈਂਦੇ ਹੋ, ਡੇਲੀ ਥੋੜਾ ਬਹੁਤਾ ਪਾਠ ਮੈਡੀਟੇਸ਼ਨ ਕਰਦੇ ਹੋ, ਜਿਸ ਵੀ ਧਰਮ ਦੇ ਨਾਲ ਤੁਸੀਂ ਰਿਲੇਟਡ ਹੈਗੇ ਹੋ, ਜੇ ਤੁਸੀਂ ਪਾਠ ਮੈਡੀਟੇਸ਼ਨ ਕਰਦੇ ਹੋ ਤਾਂ ਤੁਹਾਨੂੰ ਬਹੁਤ ਦਾਨ ਕਰਨ ਦੀ ਵੀ ਲੋੜ ਨਹੀਂ ਪੈਂਦੀ। ਤੁਸੀਂ ਕਰੋ ਬੁਰੇ ਕੰਮ, ਤੁਸੀਂ ਲੋਕਾਂ ਦੇ ਹੱਕ ਮਾਰੋ, ਤੇ ਤੁਸੀਂ ਦਾਨ ਕਰਕੇ ਉਸ ਚੀਜ਼ ਤੋਂ ਨਿਵਰਤੀ ਨਹੀਂ ਪਾ ਸਕਦੇ ਹੈਗੇ। ਇਹ ਬਿਲਕੁਲ ਫੈਕਟ ਗੱਲ ਹੈ। ਯਾਨੀ ਕਿ ਦਾਨ ਤਾਂ ਹੁਣ ਮੰਨ ਲਓ ਤੁਸੀਂ ਸ਼ੁਭ ਇੱਛਾ ਨਾਲ ਕਿਤੇ ਦਾਨ ਕਰਦੇ ਹੋ, ਪਰ ਜੇ ਤੁਸੀਂ ਕੰਮ ਹੀ ਮਾੜੇ ਕਰਨੇ ਨੇ, ਫਿਰ ਉਹ ਦਾਨ ਨੇ ਤੁਹਾਡਾ ਕੰਮ ਨਹੀਂ ਕਰਨਾ। ਸਪੋਜ਼ ਕਰੋ ਤੁਸੀਂ ਛਬੀਲ ਦੇ ਵਿੱਚ ਪੈਸੇ ਦਿੱਤੇ, ਲੰਗਰ ਦੇ ਵਿੱਚ ਪੈਸੇ ਦਿੱਤੇ, ਲਗਾਤੇ, ਤੁਸੀਂ ਕਹਿੰਦੇ ਹੋ ਜੀ ਮੈਨੂੰ ਇਹਦਾ ਸ਼ੁਭ ਫਲ ਮਿਲੂਗਾ। ਜੇ ਤੁਸੀਂ ਆਪਣੇ ਮਾਪਿਓ ਦੀ ਸੇਵਾ ਨਹੀਂ ਕਰਦੇ, ਕੋਈ ਦਾਨ ਤੁਹਾਡਾ ਲੱਗਣਾ ਹੀ ਨਹੀਂ ਹੈ।
ਨਹੀਂ, ਠੀਕ ਆ, ਮੇਰਾ ਪਰ ਸਵਾਲ ਉਹੀ ਹੈ।
ਜਿਹੜਾ ਸੂਰਜ ਹੈ ਨਾ, ਸੂਰਜ, ਮੈਂ ਪਹਿਲਾਂ ਤੁਹਾਨੂੰ ਦੱਸਣਾ ਚਾਹੂੰਗਾ, ਨੌ ਗ੍ਰਹਿ ਹੁੰਦੇ ਨੇ। ਸੂਰਜ ਗ੍ਰਹਿ ਜਿਹੜਾ ਪਿਤਾ ਦਾ ਕਾਰਕ ਹੈ ਵੈਦਿਕ Astrology ਦੇ ਵਿੱਚ, ਜਿਹੜਾ ਚੰਦਰਮਾ ਆ ਉਹ ਮਾਤਾ ਦਾ ਕਾਰਕ ਹੈ, ਮੰਗਲ ਭਰਾ ਦਾ ਕਾਰਕ ਹੈ, ਸ਼ੁੱਕਰ ਪਤਨੀ ਦਾ ਕਾਰਕ ਹੈ, ਬੁੱਧ ਭੂਆ ਮਾਸੀ, ਸਾਲੀ, ਇਹਨਾਂ ਦਾ ਕਾਰਕ ਹੈ। ਜਿਹੜਾ ਬ੍ਰਹਸਪਤੀ ਹੈ, ਉਹ ਪੁੱਤਰ ਦਾ ਕਾਰਕ ਹੈ। ਹੁਣ ਜਿਹੜੇ ਕਾਰਕ ਪਲੈਨਟ ਨੂੰ, ਮੰਨ ਲਓ ਤੁਸੀਂ ਆਪਦੇ ਪਿਓ ਦੀ ਰਿਸਪੈਕਟ ਨਹੀਂ ਕਰਦੇ, ਮਾਂ ਦੀ ਰਿਸਪੈਕਟ ਨਹੀਂ ਕਰਦੇ, ਦਾਨ ਪੁੰਨ ਕਰਨ ਨਾਲ ਤੁਹਾਡਾ ਕੋਈ ਫਾਇਦਾ ਹੋ ਹੀ ਨਹੀਂ ਸਕਦਾ। ਜੇ ਤੁਸੀਂ ਆਪਣੇ ਮਾਪਿਓ ਨੂੰ ਹੀ ਖੁਸ਼ ਰੱਖ ਲਓ ਤਾਂ ਦਾਨ ਤਾਂ ਤੁਹਾਡੇ ਆਪਣੇ ਹੀ ਹੋ ਜਾਣੇ, ਦਾਨ ਕਰਨ ਦੀ ਵੀ ਲੋੜ ਨਹੀਂ ਪੈਣੀ। ਜੇ ਤੁਸੀਂ ਆਪਦੇ ਰਿਲੇਸ਼ਨਸ ਨੂੰ ਹੀ ਬੈਟਰ ਕਰ ਲਓ ਸਾਰੇ ਲੋਕਾਂ ਦੇ ਨਾਲ, ਤਾਂ ਤੁਹਾਡੇ ਪਲੈਨਟ ਤਾਂ ਵੈਸੇ ਹੀ ਸਹੀ ਹੋ ਜਾਣੇ ਨੇ, ਜੇ ਉਹਨਾਂ ਦਾ ਆਸ਼ੀਰਵਾਦ ਲੈਣਾ ਸ਼ੁਰੂ ਕਰ ਦਵੋ। ਇੱਕ ਉਸ ਪਲੈਨਟ ਦਾ ਸਿੰਬਲ ਤਾਂ ਤੁਹਾਡੇ ਘਰ ਦੇ ਵਿੱਚ ਬੈਠਾ ਹੈ, ਤੁਹਾਡਾ ਫਾਦਰ ਹੈ।
ਸਾਰਿਆਂ ਨਾਲ ਪਿਆਰ ਨਾਲ
ਜੇ ਉਹਨਾਂ ਨੇ ਤੁਹਾਡੇ ਸਿਰ ਤੇ ਹੱਥ ਰੱਖਤਾ ਹੈ ਵੀ ਹਾਂਜੀ, ਮੇਰਾ ਬੇਟਾ ਬੜਾ ਲਾਇਕ ਹੈ, ਮੈਨੂੰ ਮੇਰੀ ਬੜੀ ਰਿਸਪੈਕਟ ਕਰਦਾ ਹੈ, ਤੇ ਤੁਸੀਂ ਚਾਹੇ ਮੈਂ ਕਹਿੰਦਾ 1000 ਰੁਪਏ ਦਾ ਦਾਨ ਕਰ ਦਿਓ ਤੇ ਤੁਸੀਂ ਉਹਨਾਂ ਦੀ ਰਿਸਪੈਕਟ ਨਹੀਂ ਕਰਦੇ, ਕੋਈ ਫਾਇਦਾ ਹੀ ਨਹੀਂ ਹੈ।
ਹੂੰ ਹੂੰ
ਇਹ ਚੀਜ਼ ਕੋਈ ਸਮਝਾਉਂਦਾ ਨਹੀਂ ਹੈ। ਇਹ ਮੈਂ ਤਾਂ ਹੀ ਸ਼ੁਰੂ ਦੇ ਵਿੱਚ ਇਹੀ ਕਿਹਾ, ਕਈ ਲੋਕ ਸ਼ਾਇਦ ਇਸ ਟੌਪਿਕ ਨੂੰ ਕ੍ਰਿਟਿਸਾਈਜ਼ ਕਰਦੇ ਨੇ, ਪਰ ਇਹਨੂੰ ਸਮਝਣ ਦੀ ਲੋੜ ਹੈ। ਰਿਐਲਿਟੀ ਦੇ ਵਿੱਚ ਲੋਕਾਂ ਨੂੰ ਦੱਸਿਆ ਨਹੀਂ ਜਾਂਦਾ। ਹੁਣ ਤੁਹਾਨੂੰ ਕੋਈ ਡਰਾ ਕੇ ਕਹਿ ਦੇਵੇ ਜੀ ਤੁਹਾਡੀ ਤਾਂ ਉਮਰ ਘੱਟ ਹੈ, ਤੁਹਾਡਾ ਆਹ ਮਾੜਾ ਹੋ ਜਾਣਾ, ਲੱਖ 2 ਲੱਖ ਦਾ ਹਵਨ ਕਰਾ ਲਓ, ਇਹ ਸਭ ਬੇਵਕੂਫ ਬਣਾਉਣ ਦੀਆਂ ਚੀਜ਼ਾਂ ਨੇ। ਦਾਨ ਤਾਂ ਜੇ ਤੁਹਾਡੀ ਸ਼ਰਧਾ ਨਾਲ ਕੀਤਾ ਜਾਵੇ ਤਾਂ 1 ਰੁਪਏ ਦਾ ਵੀ ਲੱਗੂਗਾ, ਹੰਕਾਰ ਨਾ ਕਰੋਗੇ ਤਾਂ ਲੱਖ ਰੁਪਏ ਦਾ ਵੀ ਕਰ ਦੋ, ਉਹਦਾ ਵੀ ਕੋਈ ਫਾਇਦਾ ਨਹੀਂ ਹੈ।